ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਕੁਝ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਬਾ ਨੌਜਵਾਨਾਂ ਨੂੰ ਬੇਨਤੀ ਕਿ ਅੰਮ੍ਰਿਤ ਛਕੋ।
ਦੋ ਮਿੰਟ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਬਾਈ ਜੀ, ਇੱਕ ਮਿੰਟ ਗੱਲ ਕਰ ਲਓ, ਰੂਟੀਨ ਤਾਂ ਗੱਲ ਕਰ ਲਓ।
ਇੱਕ ਮਿੰਟ ਲਾਉਣਾ। ਹਾਂਜੀ, ਇੱਕ ਮਿੰਟ ਲਾਉਣਾ। ਹਾਂਜੀ।
ਬਾ ਨੌਜਵਾਨ
ਹਾਂਜੀ ਬਾਬੇ, ਕੀ ਕਹਿਣਾ ਚਾਹੁੰਦੇ ਹੋ?
ਬਾ ਨੌਜਵਾਨਾਂ ਨੂੰ ਬੇਨਤੀ ਕਿ ਅੰਮ੍ਰਿਤ ਛਕੋ।
ਦੋ ਮਿੰਟ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਬਾਈ ਜੀ, ਇੱਕ ਮਿੰਟ ਗੱਲ ਕਰ ਲਓ, ਰੂਟੀਨ ਤਾਂ ਗੱਲ ਕਰ ਲਓ।
ਇੱਕ ਮਿੰਟ ਲਾਉਣਾ। ਹਾਂਜੀ, ਇੱਕ ਮਿੰਟ ਲਾਉਣਾ। ਹਾਂਜੀ।
ਬਾ ਨੌਜਵਾਨ
ਹਾਂਜੀ ਬਾਬੇ, ਕੀ ਕਹਿਣਾ ਚਾਹੁੰਦੇ ਹੋ?
ਬਾ ਨੌਜਵਾਨਾਂ ਨੂੰ ਬੇਨਤੀ ਕਿ ਅੰਮ੍ਰਿਤ ਛਕੋ।
ਦੋ ਮਿੰਟ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ? ਬਾਈ ਜੀ, ਇੱਕ ਮਿੰਟ ਗੱਲ ਕਰ ਲਓ, ਰੂਟੀਨ ਤਾਂ ਗੱਲ ਕਰ ਲਓ।
ਇੱਕ ਮਿੰਟ ਲਾਉਣਾ। ਹਾਂਜੀ, ਇੱਕ ਮਿੰਟ ਲਾਉਣਾ। ਹਾਂਜੀ।
ਬਾ ਨੌਜਵਾਨ।